दिए देख, कितना काम करते हैं।
ਲਓ ਜੀ, ਵੀਰ ਜੀ ਵੀ ਆ ਗਏ ਨੇ।
ਪੈਸਾ ਚਾਹੀਏ। ਹੁਣ ਬਣਾਵਾਂਗੇ ਜੀ ਆਪਾਂ ਸਲਗਮ। ਇਹ ਸਲਗਮ ਆਪਣੇ ਘਰ ਦੇ ਜੀ ਖੇਤਾਂ ਤੋਂ ਲਿਆਂਦੇ। ਇਹ ਧੋ ਲਏ ਆਪਾਂ ਨੇ, ਇੱਥੇ ਰੱਖ ਤੇ। ਮੰਮੀ, ਇਹ ਥੋੜੇ ਤੁਸੀਂ ਕੱਟਣ ਲੱਗੇ ਹੋ ਹੈ। ਮੰਮੀ ਆਪਣੀ ਜਰਾਬ ਦਾ ਲਾ।
ਹੋਰ ਮੈਂ ਕਹਿੰਦੀ ਮੈਂ ਆਪਣਾ ਕੰਮ ਨਹੀਂ।
ਹਾਂ, ਚਲਾ ਕੱਟ ਦੇ, ਛੇਤੀ ਹੋ ਜਾਵੇ। ਰਲ ਮਿਲ ਕੇ। ਮੈਂ ਆ ਰਹੀ ਹਾਂ, ਮੈਂ ਮੇਥੇ ਲਿਆਵਾਂ ਜਿਹ ਚ ਆਪਾਂ ਸਲਗਮਾਂ ਚ ਪਾਵਾਂਗੇ ਮੇਥੇ ਥੋੜੇ ਜਿਹੇ, ਕਿਉਂਕਿ ਇਹਨਾਂ ਚ ਬੈ ਹੁੰਦੀ ਹੈ, ਥੋੜੇ ਜਿਹੇ ਮੇਥੇ ਪੈ ਜਾਣਗੇ। ਜਿਵੇਂ ਆਪਾਂ ਗਾਜਰਾਂ ਚ ਪਾਉਂਦੇ ਆ, ਉਵੇਂ ਪਾਵਾਂਗੇ। ਉੱਥੋਂ ਤੋੜ ਕੇ ਲਿਆਂਦੇ ਸੀ ਪਿੱਛੋਂ। ਥੋੜੀ ਉਹ ਸਬਜ਼ੀ ਹੈ, ਥੋੜੇ ਜਿਹੇ ਹੀ ਲੈ ਜਾਵਾਂਗੇ। ਜੇ ਬਹੁਤੇ ਪਾਵਾਂਗੇ ਫਿਰ ਕੌੜੀ ਹੋ ਜਾਂਦੀ ਹੈ ਮੇਥੀ।
ਆਰਗੈਨਿਕ ਖੇਤੀ ਹੈ।
ਇਹ ਤਾਂ ਬਹੁਤ ਸੋਹਣੇ ਹੋਏ ਤੇ ਪਾਲਕ ਕਿੰਨੀ ਸੋਹਣੀ ਹੋਈ।
ਇਹ ਕਿੱਡੇ ਕਿੱਡੇ ਪੱਤੇ ਇੱਥੇ ਮਿਲਦੇ ਆ ਕੋਈ ਇੰਨੇ ਬੜੇ ਬੜੇ?
ਨਾ। ਬਸ ਜੀ, ਇਹ ਵਾਧੂ ਹੈ ਕਿਉਂਕਿ ਆਪਣੇ ਥੋੜੇ ਹੀ ਸਲਗਮ ਹੈ। ਇਹ ਦੁਬਾਰਾ ਫੁੱਟਣ ਲੱਗ ਗਏ, ਪਹਿਲਾਂ ਵੱਡੇ ਹੋਏ ਦੇ। ਅਮਰੂਦ ਦੇਖੋ, ਇੱਕ ਅਮਰੂਦ ਸਾਹਮਣੇ ਚਮਕ।
ਅਮਰੂਦ ਵੀ ਲੱਗੇ, ਨਿੰਬੂ ਵੀ ਲੱਗੇ ਹੋਏ ਨੇ, ਅਨਾਰ ਵੀ ਲੱਗੇ ਹੋਏ ਨੇ।
ਹਾਂ, ਅਨਾਰ ਵੀ ਲੱਗ ਰਿਹਾ। ਓਹੋ ਹੋ।
ਇਹ ਮੱਝ ਨੂੰ ਕੀ ਹੋ ਗਿਆ?
ਇਹ ਮਾਰਨ ਹੁੰਦੇ ਕਿੰਨੇ ਆਪਣੇ। ਹਾਂ, ਕਿੰਨੇ ਹੋਏ ਬੈਂਗਣ, ਕਿੰਨੇ ਤੋੜੇ ਹੋਏ ਪਏ। ਇਹ ਕਿੱਡਾ ਅਮਰੂਦ ਲੱਗ ਰਿਹਾ, ਕੱਚਾ ਕਿ ਨਹੀਂ ਪੱਕਾ?
ਤੋੜ ਲਓ ਨਿੰਬੂ, ਤੋੜ ਨਿੰਬੂ ਤੋੜ ਲਿਓ।
ਮੈਂ ਕਿਹੜਾ ਤਾਂ ਨਹੀਂ ਖਾਣਾ, ਖਾ ਲੂੰਗੀ ਮੈਂ।
ਹਾਂ, ਖਾ ਲਿਓ, ਖਾ ਲਓ।
ਚੀਰ ਕੇ ਦੇਖੂੰਗੀ ਨਾ, ਹੋਰ ਕੋਈ ਪੱਕਾ ਤਾਂ ਹੈ।
ਉਹ ਨਿੰਬੂ ਲੱਗੇ ਹੋਏ ਨੇ।
ਕਿੰਨੇ ਪੀਲੇ ਪੀਲੇ ਹੋਣਗੇ।
ਬਚਾ ਕੇ ਤੋੜਿਓ, ਇਹਦੇ ਨਾ ਲੱਗੇ ਹੁੰਦੇ ਆ ਕੰਡੇ ਜੇ। ਧਿਆਨ ਨਾਲ, ਇਹਦੇ ਪੱਤਿਆਂ 'ਚ ਹੁੰਦੇ ਕੰਡੇ।
ਹੈ ਛੋਟੇ ਇਹਦੇ।
ਨਹੀਂ, ਇਹਨਾਂ 'ਚ ਰਸ ਬਹੁਤ ਹੈ।
ਤਿੰਨ ਚਾਰ ਕੇ ਤੋੜੇ, ਤਾਜ਼ੇ ਹੀ ਟੁੱਟ ਜਾਂਦੇ।
ਬਹੁਤ ਹੈ, ਬਹੁਤ ਨੇ।
ਚਲੋ ਠੀਕ ਹੈ ਜੀ, ਆਪਾਂ ਕੱਟ ਨਾ ਨਾ, ਬੈਂਗਣ ਰਹਿਣ ਦਿਓ।
ਉਹ ਤੋੜਨੇ ਬੈਂਗਣ ਤੋਂ, ਬੈਂਗਣ ਤੋੜ ਲਓ।
ਬਸ ਸਲਗਮ ਕਰ ਰਹੇ ਹਾਂ, ਫਿਰ ਦੇਖਦੇ ਹਾਂ ਕੱਲ ਕੁੱਲ ਤੋੜ ਲਾਂਗੇ ਬੈਂਗਣ। ਇਹ ਧਨੀਆ ਦੇ ਕਿੰਨਾ ਸੋਹਣਾ ਹੋਇਆ ਏਦਾਂ।
ਧਨੀਆ ਵੀ ਤੇ ਟਮਾਟਰ ਵੀ ਲੱਗੇ ਹੋਏ ਨੇ, ਪਰ ਟਮਾਟਰ ਤਾਂ ਵੈਸੇ ਫੁੱਲ ਆ ਗਿਆ ਹੁਣ, ਅਜੇ ਹੁਣ ਹੋਣਗੇ।
ਤੇ ਬੇਰ ਦੇ ਕਿੱਥੇ ਬੇਰ ਲੱਗ ਗਏ।
ਬੇਰ ਤੋੜ ਦਿਓ।
ਬੇਰ ਤਾਂ ਕੱਚੇ।
ਲਸਣ ਦੇਖੋ ਕਿੰਨਾ ਵਧੀਆ ਹੋਇਆ। ਲਸਣ ਵਾਲੇ ਤੁਸੀਂ ਉਹ ਬਣਾਓ ਪਰੌਂਠੇ ਕਦੇ ਕਦੇ ਟਾਈਮ ਕੱਢ ਕੇ।
ਹਾਂ ਹਾਂ।
ਇਹ ਬਹੁਤ ਵਧੀਆ ਬਣਦੇ ਨੇ।
ਇਹ ਤਾਂ ਬਹੁਤ ਤੇਜ਼ ਹੋ ਜਾਂਦੇ ਆ ਕਿੰਨੇ ਸੋਹਣੇ।
ਨਾਲੇ ਠੰਡ ਦੇ ਵੀ ਚੰਗੇ ਲੱਗਦੇ ਆ ਚਾਹ ਨਾਲ ਤਾਂ।
ਚਲੋ ਠੀਕ ਹੈ ਜੀ, ਹੁਣ ਚੀਰਦੇ ਆ ਜੀ ਸ਼ਲਗਮ। ਚੀਰ ਲਏ, ਕੋਈ ਕੌੜੇ ਨਹੀਂ ਹੈ, ਕੱਚੇ ਨਾਲੇ।
ਤੋਏ ਵੀ ਹੈ ਤੈਨੂੰ।
ਕੋਈ।
ਉਹ ਤੋੜ ਲਏ ਅਮਰੂਦ।
ਹਾਂ ਜੀ, ਇੱਕ ਅਮਰੂਦ।
ਅਮਰੂਦ ਖਾ ਲੈ।
ਵਧੀਆ ਅਮਰੂਦ ਖਾ ਧੋ ਕੇ ਖਾਵਾਂਗੇ ਡੈਡੀ ਚੀਰ ਕੇ। ਪਹਿਲਾਂ ਸਬਜ਼ੀ ਕੱਟ ਲਈਏ, ਚਲੋ।
ਅਮਰੂਦ ਤਾਂ ਬੜੀ ਤਾਕਤ ਹੁੰਦੀ ਹੈ।
ਬੇਰ ਖਾ ਕੇ ਗੁਠਲੀ ਮੂੰਹ 'ਚ ਰੱਖ।
ਅੱਜ ਕੱਲ੍ਹ
ਸਾਗ ਮੱਲ ਵੀ ਦੁਨੀਆ ਬਹੁਤ ਖਾਂਦੀ।
ਜਿਹੜਾ ਅੱਜ ਕੱਲ੍ਹ ਅਮਰੂਦ ਹੈ, ਉਹ ਬੜੀ ਤਾਕਤ ਹੈ।
ਬਹੁਤ ਤਾਕਤ ਹੈ। ਜਿੰਨੇ ਵੀ ਇਹ ਸਲਾਦ ਹੋ ਗਏ ਨਾ, ਸਲਾਦ ਬੰਦੇ ਲਈ ਬਹੁਤ ਚੰਗੀ ਚੀਜ਼ ਹੈ।
ਲੋਹੇ ਲੋਹੇ।
ਕੌਂਸਟੀਪੇਸ਼ਨ ਲਈ ਬਹੁਤ ਵਧੀਆ ਇਹ।
ਸ਼ਲਗਮ ਤਾਂ ਊਂ ਖਾਣ ਨੂੰ ਵੀ ਵਧੀਆ ਲੱਗਦੇ ਆ।
ਨਹੀਂ ਮਾੜੀਏ ਨਾ ਰੋਟੀ ਗੱਲ ਖਾ, ਹਾਂ, ਸਲਾਦ ਗੱਲ ਵੱਢ
ਮੈਂ ਫਿਰ ਨਹੀਂ ਤਾਂ
ਅਮਰੂਦ ਨੂੰ, ਗਾਜਰ ਨੂੰ।
ਡੈਡੀ ਹੋਈ ਜਾਣੀ। ਹੁਣ ਛੇਤੀ ਛੇਤੀ ਕੱਟ ਲਾਂਗੇ। ਚਲੋ ਠੀਕ ਹੈ, ਫਿਰ ਲਾਉਂਦੇ ਆ ਤੜਕਾ ਅੱਗ ਉੱਗ ਬਾਲ ਕੇ।
ਲਸਣ ਲਿਆਏ।
ਹੋਰ ਉੱਪਰ ਤੇ ਗਏ।
ਉਹ ਲਿਆਂਦਾ ਤਾਂ ਫਿਰ ਲਾਂਗੇ ਉੱਥੇ ਪਾਣੀ ਤੋੜ ਲਈ, ਮੈਂ ਉੱਥੇ ਰੱਖ ਦੇ ਕੋਨੇ 'ਚ।
ਜੀ ਬਾਅਦ ਚ ਲੈ ਜਾਂਗੇ ਜੀ ਮੈਨੂੰ ਸਾਰੇ ਨੂੰ। ਮੈਂ ਗੋਹੇ ਭੰਨ ਲਿਆ, ਸਬਜ਼ੀ ਦੀ ਤਿਆਰੀ ਹੋਏ ਨਾ ਜਿਵੇਂ ਚਰਾਗ ਲੱਗੇ ਨਾ, ਨੇੜੇ ਹੀ ਕੱਟ ਦਿਓ ਬਸ।
ਉਹਨੇ ਦੱਸ ਮਿਕਸੀ ਕਰਨਾ ਕਿਆ ਕਰਨਾ ਉਹਨੇ?
ਅਦਰਕ ਵੀ ਨੇੜੇ ਨੇੜੇ, ਸਾਰਾ ਕੁਝ ਅਲੱਗ ਅਲੱਗ ਨਾ, ਬਰੀਕ ਸੁੱਕਾ
ਨਹੀਂ ਕਰਨਾ ਕਿਆ ਹੈ ਮਿਕਸੀ ਕਰ।
ਡੈਡੀ ਆ ਸਰੀਰ ਆਕੜ ਗਿਆ ਉਧਰ।
ਸੁੱਕਾ ਹੀ ਰਹੇ।
ਡੈਡੀ ਦਵਾਈ ਲੈ ਲਿਓ ਉਹ ਵਾਲੀ, MR ਦੀ
ਹੈਂ?
ਨਹੀਂ, ਮਸਲ ਪੇਨ ਵਾਲੀ,
ਦਵਾਈ, MR ਲੈ ਲਓ।
ਮੰਮਾ।
ਮਸਲ ਪੇਨ ਵਾਲੀ।
ਹਾਂ, ਇੱਕ ਕੈਪਸੂਲ ਲੈ ਲਓ ਮਿਕੋਬਾ ਪਲੱਸ। ਦਵਾਈ ਦੇ ਪਈ ਹੈ ਤੁਹਾਡੇ ਕੋਲ?
ਗੋਹੇ ਭੰਨ ਲਿਆ ਲੱਕੜੇ ਦੇ।
ਮੈਂ ਤੇਰੀ ਮੈਂ
ਮਿੰਟ ਉਹੀ ਕਰੀ ਜਾਏਗਾ ਹਲਦੀ ਵਾਲੀ।
ਚਲੋ ਠੀਕ ਹੈ ਜੀ, ਪਾਥੀਆਂ ਚੱਕ ਕੇ ਕੰਮ ਹੋ ਜਾਂਦਾ। ਪਾਥੀਆਂ ਵੀ ਇੱਧਰ ਜਾਂਗੇ। ਹਾਂ, ਮੰਮੀ ਨੇ ਪਤਾ ਨੀ ਕਿਹੜੇ ਪੈਪ ਦਾ ਬਣਾ ਰੱਖਿਆ ਭਾਰੀ ਭੂਕਣਾ। ਪਹਿਲਾਂ ਗੋਹਾ ਲੱਕੜੀ ਲੈ ਜਾਣ ਨੂੰ ਟਾਈਮ ਲੱਗਦਾ, ਸਬਜ਼ੀ ਬਣਨ ਨੂੰ ਟਾਈਮ ਨਹੀਂ ਲੱਗਣਾ। ਇੱਕ ਵਾਰ ਤੜਕਾ ਲਾਤਾ, ਬਣ ਜਾਣੀ ਹੈ। ਤੜਕਾ ਮੰਮੀ ਨੇ ਤਿਆਰ ਕਰ ਦੇਣਾ, ਲਸਣ, ਪਿਆਜ਼ ਤੇ ਅਦਰਕ।
ਇੱਕ ਲੱਕੜੀ ਵੀ ਚੱਕ ਲਈ ਆ, ਰੱਖ ਦਈਏ ਭੁੱਖ ਨਾ ਮੰਮੀ ਤਾਂ। ਨਾਨਕ ਜੀ। ਆਪ ਕਰੋ। ਇਸ ਤਰ੍ਹਾਂ ਸੁੱਕੇਗੀ।
ਲੱਕੜੀ ਬਚਾ ਕੇ ਪੈਰਾਂ ਤੋੜ ਲਓ। ਉਹ ਆਰਾਮ ਦੀ ਚੋਟ ਲੱਗਦੀ, ਆਰਾਮ ਨਾਲ, ਧਿਆਨ ਨਾਲ।
ਮੈਂ ਤੋੜ ਦਿੰਦੇ ਇਹ ਨਾ ਫਸਾਣ ਨੂੰ ਹੋਵੇ ਤਾਂ ਉਹ ਤੂਤ ਹੈ।
ਇਹਦੇ ਵਿੱਚ ਇਹਦੇ ਵਿੱਚ ਫਸਾ ਲਓ ਡੰਡੇ ਨਾਲ।
ਨਾ ਨਾ, ਇਹ ਟੁੱਟ ਜਾਏਗਾ ਉਹ ਤੂਤ।
ਨਹੀਂ ਨਹੀਂ, ਇੱਥੇ ਲੱਗ ਉਹ ਲੱਗੀ ਲੱਕੜ ਲੱਗੀ ਹੋਈ, ਉੱਥੇ ਤੋੜ ਲਓ।
ਨਾ ਨਾ, ਉਹ ਉਧਰ ਆੜੀ ਆੜ ਬਸ ਆਹੀ ਲੈ ਜਾਂਦੇ, ਫੇਰ ਦੇਖਦੇ ਹਾਂ।
ਤਾਂ ਬਹੁਤ ਹੈ।
ਬਹੁਤ ਜੇ ਤੂਤ ਹੈ ਨਾ, ਜਿਵੇਂ ਉਹ ਚ ਫਸਾ ਦੇ।
ਤੂੰ ਟੁੱਟ ਜਾਏਗਾ, ਤੂੰ ਤਾਂ ਜਾਨ ਨਹੀਂ ਹੈ।
ਨਹੀਂ, ਉਹ ਚ ਟਰਾਲੀ ਜੇ, ਟਰਾਲੀ ਜੇ ਚ ਦੇਖੀ।
ਇਹ ਟਰਾਲੀ ਫਸਾ ਲਓ। ਹਾਂ ਹਾਂ, ਫਸ ਜਾਊਗਾ, ਇਹ ਟੁੱਟ ਜਾਏਗਾ।
ਨਾ,
ਇਹ ਕੁੰਡੇ ਜਾਏ, ਕੁੰਡੇ 'ਚ। ਹਾਂ ਹਾਂ, ਬੱਚਾ ਆ ਗਿਆ। ਵਾਹਿਗੁਰੂ ਵਾਹਿਗੁਰੂ। ਲੈ ਮੈਂ ਤੋੜਦਾ, ਖੜ, ਛੱਡ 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 ਦੋ।
ਛੋਟੀ ਹੋ ਜਾਊਗੀ ਇੱਥੇ ਪਿੱਛੇ।
ਹੂੰ।
ਇਹ ਆਪਾਂ ਨੇ ਅੱਗ ਬਾਲ ਲਈ ਜੀ, ਨੇ ਧੂੰਆਂ ਤਾਂ ਨਿਕਲੂਗਾ ਜੀ। ਆਪਾਂ ਪਤੀਲੀ ਪਤੂਲੀ ਧੋ ਕੇ ਲਿਆਵਾਂਗੇ ਸਾਰਾ ਸਮਾਨ। ਇੱਥੇ ਮੇਥੇ ਚੀਰ ਕੇ ਰੱਖਦੇ, ਸਲਗਮ, ਲਸਣ, ਪਿਆਜ਼ ਮੰਮੀ ਕੋਲ ਲੈ ਕੇ ਆਂਦੇ, ਪਤੀਲੀ ਪਤੂਲੀ, ਘਿਓ ਘਿਓ, ਹਲਦੀ, ਲੂਣ, ਮਿਰਚ, ਸਾਰਾ ਕੁਛ ਇੱਥੇ ਇਕੱਠਾ ਕਰਦੇ ਹਾਂ ਜੀ। ਉਹ ਤੋਂ ਬਾਅਦ ਲਾਉਂਦੇ ਆ ਤੜਕਾ। ਘਿਓ ਘਿਓ ਲਿਆ ਕੇ ਇੰਨੇ ਅੱਗ ਬਲੂਗੀ। ਮੰਮੀ ਚੀਰੇ ਗਏ ਲਸਣ। ਆਹ ਪਤੀਲੀ ਰੱਖ ਦਾਂਗੇ ਜੀ, ਇੰਨੇ ਪਾਣੀ ਪੂਣੀ ਸੁੱਕੂਗਾ। ਆਹ ਪਤੀਲੀ ਸੁੱਕ ਗਈ ਜੀ, ਇਹ 'ਚ ਪਾ ਲਾਂਗੇ ਘਿਓ।
ਇਹ ਕੀ ਕੀ ਸਮਾਨ ਲਿਆਏ?
ਇਹ ਸਲਗਮ ਹੋ ਗਿਆ, ਕੱਟੇ ਸੀਗੇ ਇਹ ਮੇਥੇ, ਆ ਪਿਆਜ਼, ਲਸਣ, ਅਦਰਕ, ਜੀਰਾ ਤੜਕਾ ਲਾਉਣ ਵਾਸਤੇ ਘਿਓ।
ਸ਼ਲਗਮ
ਘਿਓ ਆਪਾਂ ਨੇ ਪਾ ਲਿਆ ਗੜਵੀ 'ਚ।
ਤੇ ਮੇਥੇ ਹੈ।
ਮੇਥੇ ਪਾਵਾਂਗੇ ਥੋੜੇ ਜਿਹੇ, ਗਾਜਰਾਂ ਜਿਵੇਂ ਗਾਜਰਾਂ ਬਣਦੀਆਂ ਉਵੇਂ ਬਣਾਵਾਂਗੇ।
ਪਹਿਲਾਂ ਜੀਰਾ ਪਾ ਦਾਂਗੇ ਜੀ, ਨਾਲ ਦੀ ਨਾਲ ਪਿਆਜ਼, ਕਿਉਂਕਿ ਤੇਲ ਗਰਮ ਸੀਗਾ ਜੀ, ਉਹ 'ਚ ਜੀਰਾ ਤਾਂ ਮਿੰਟ 'ਚ ਹੋ ਜਾਂਦਾ। ਉਹ ਭੁੱਲ ਗਏ, ਪਹਿਲਾਂ ਲਸਣ ਪਾਉਣਾ ਸੀਗਾ, ਹੁਣ ਨਾਲੇ ਪਾ ਦਾਂਗੇ ਜੀ ਆਹ ਆਪਾਂ।
ਲਸਣ ਪਾ ਦਿਓ।
ਪਹਿਲਾਂ ਲਸਣ ਪਾਉਣਾ ਸੀਗਾ, ਹੋ ਜੂਗਾ ਨਾਲ ਵੀ, ਪਰ ਪਹਿਲਾਂ ਪਾਉਣਾ, ਲਾਈਟ ਜਿਹਾ ਬਰਾਊਨ ਹੋ ਜਾਂਦਾ ਲਸਣ, ਉਹ ਤੋਂ ਬਾਅਦ ਪੈਂਦਾ ਪਿਆਜ਼। ਹੁਣ ਆਪਾਂ ਇਕੱਠੇ ਹੀ ਪਾਤਾ ਜੀ ਲਸਣ ਤੇ ਪਿਆਜ਼। ਪਿਆਜ਼ ਤੇ ਹੋ ਜੂਗਾ ਬਰਾਊਨ ਨਾਲੇ। ਆਹ ਦੇਖੋ ਜੀ, ਆਪਾਂ ਇਕੱਠਾ ਹੀ ਪਾਤਾ ਹੁਣ। ਇਹ ਲਾਈਟ ਜਿਹਾ ਬਰਾਊਨ ਹੋ ਜਾਏ ਜੀ, ਫਿਰ ਤੇ ਲੂਣ ਮਿਰਚ ਪਾ ਕੇ ਨਾਲ ਹੀ ਮੇਥੇ ਭੁੰਨ ਲਾਂਗੇ, ਉਹ ਤੋਂ ਬਾਅਦ ਪਾਵਾਂਗੇ ਸ਼ਲਗਮ। ਇਹ ਆਪਾਂ ਲੂਣ ਮਿਰਚ ਵੀ ਲਿਆਏ ਜੀ ਅੰਦਰ, ਘੜੀ ਘੜੀ ਜਾਂਦਾ। ਹਲਦੀ, ਲੂਣ, ਮਿਰਚ। ਹੋ ਜੇ ਜੀ ਬਰਾਊਨ, ਫਿਰ ਪਾਉਂਦੇ ਆ ਸਾਰਾ ਕੁਛ ਹੋਰ। ਇਹ ਆਪਣਾ ਲਾਈਟ ਜਿਹਾ ਬਰਾਊਨ ਹੋ ਗਿਆ ਜੀ, ਹੁਣ ਪਾ ਦਾਂਗੇ ਅਦਰਕ। ਆਹ ਦੇਖੋ ਜੀ, ਹੁਣ ਪਾ ਦਾਂਗੇ ਆਹ ਲੂਣ ਮਿਰਚ। ਹੁਣ ਨਾਲ ਹੀ ਆਪਾਂ ਮੇਥੇ ਪਹਿਲਾਂ ਭੁੰਨਾਂਗੇ ਜੀ, ਇਹ ਹਲਦੀ, ਲੂਣ, ਮਿਰਚ, ਫਿਰ ਕੌੜੀ ਨਹੀਂ ਲੱਗਦੀ ਸਬਜ਼ੀ। ਅਮਰੂਦ ਮੈਂ ਕੱਟੇ ਖਾਊਂਗੀ, ਕੈੜਾ ਪਿਆ ਵੈਸੇ ਤਾਂ ਨਾ, ਚੱਬਿਆ ਜਾਊਗਾ। ਆਹ ਥੋੜ੍ਹੇ ਜਿਹੇ ਮੇਥੇ ਹੋ ਜਾਣ ਜੀ, ਫਿਰ ਪਾਵਾਂਗੇ ਸ਼ਲਗਮ।
ਦੇਖੀ ਖਾ ਕੇ ਸਲਗਮ ਦਿਖਾਇਓ। ਇੱਕ ਦੇਖੀ ਪੀਸ ਖਾ ਕੇ ਕੱਚੇ ਵਾਲਾ।
ਬਹੁਤ ਸੋਹਣਾ ਮਿੱਠਾ ਪਿਆ ਬਹੁਤ ਸੋਹਣਾ। ਘਰ ਦੇ ਤਾਂ ਬਹੁਤ ਸੋਹਣੇ ਹੁੰਦੇ ਨੇ, ਟੇਸਟੀ ਹੈ। ਇੱਕ ਪੂਰਾ ਪੂਰਾ ਅਸੀਂ ਛੋਟੇ ਹੁੰਦੇ ਇੰਨੇ ਨੇ ਖਾ ਲਿਆ, ਐਡਾ ਐਡਾ ਸਲਗਮ ਲੈਣਾ, ਐਂ ਸੇਬ ਦੀ ਤਰ੍ਹਾਂ ਮੁੜ ਕੇ ਮਾਰ ਮਾਰ ਕੇ ਖਾ ਜਾਂਦੇ।
ਮਿੱਠਾ ਬਹੁਤ ਹੈ।
ਹੁਣ ਵੀ ਮੈਨੂੰ ਤਾਂ ਬਹੁਤ ਟੇਸਟੀ ਲੱਗਦਾ ਇਹ ਖਾਣ 'ਚ ਤਾਂ। ਸਬਜ਼ੀ ਥੋੜ੍ਹੀ ਹੋ ਜਾਂਦੀ ਹੈ ਕਸਿਆਲੀ ਜੀ ਇਹਦੀ, ਪਰ ਮੇਥੇ ਪਾ ਕੇ ਤਾਂ ਹੋਰ ਵੀ ਟੇਸਟੀ ਲੱਗੂਗੀ। ਇਹ ਥੋੜ੍ਹੇ ਜਿਹੇ ਭੁੰਨੇ ਗਏ ਜੀ ਮੇਥੇ, ਹੁਣ ਪਾ ਦਾਂਗੇ ਸਲਗਮ। ਇਹਨਾਂ ਨੂੰ ਬਹੁਤ ਸਵਾਦ ਲੱਗਦਾ ਪ੍ਰਤੀਕ ਦੇ ਪਾਪਾ ਨੂੰ ਸਬਜ਼ੀ ਸਲਗਮਾਂ ਦੀ।
ਹੂੰ।
ਮੰਮੀ, ਤੁਹਾਨੂੰ ਵੀ ਵਧੀਆ ਲੱਗਦੀ ਹੈ?
ਹਾਂ, ਮੈਨੂੰ ਵਧੀਆ ਲੱਗਦੀ।
ਮੰਮੀ ਨੂੰ ਵਧੀਆ।
ਕਈ ਲੋਕ ਨਿਚੋੜ ਕੇ ਕਰਦੇ ਨੇ।
ਉਹ ਪਾਣੀ ਜ਼ਿਆਦਾ ਹੁੰਦਾ ਇਹਨਾਂ 'ਚ।
ਉਹ ਨਹੀਂ ਸੋਹਣੇ ਲੱਗਦੇ ਨਿਚੋੜੇ ਜਿਹੇ।
ਨਾ ਨਾ, ਉਹ ਤਾਂ ਜਮੀ ਫਿਰ ਇਹ 'ਚ ਕੀ ਰਹਿੰਦਾ ਰਸਤਾ ਇਹਦਾ ਸਾਰਾ ਵਿੱਚੇ ਹੋਣਾ ਚਾਹੀਦਾ ਤਾਕਤ ਤਾਂ।
ਤਾਕਤ ਚਾਹੀਦੀ।
ਤਰੀ ਵਾਲੀ ਖਾ ਲਓ, ਉਹ ਤਾਂ ਮਤਲਬ ਉਹਦੀ ਉਹ ਹੋਣਾ ਚਾਹੀਦਾ ਵਿੱਚੇ ਸੱਤ, ਜਿਹੜਾ ਹੁਣ ਇਹਦਾ ਰਸ ਹੈ ਵਿੱਚੇ ਹੋਊਗਾ, ਤਾਕਤ ਸਾਰੇ ਰਸ 'ਤੇ ਹੈ। ਆਪਾਂ ਥੋੜਾ ਜਿਹਾ ਬਾਕੀ ਦਾ ਨਾ ਪਾਣੀ ਨਿਕਲ ਜਾਣਾ ਅੱਜ ਵਿੱਚੋਂ, ਥੋੜਾ ਜਿਹਾ ਪਾ ਦੇ ਕਿਤੇ ਨੀਚੇ ਲੱਗ ਜੇ, ਇੰਨਾ ਕੁ ਪਾ ਦਾਂਗੇ ਜੀ ਬਸ, ਬਾਕੀ ਇਹ ਚੋਂ ਹੀ ਨਿਕਲ ਜਾਣਾ ਇਹਨੇ। ਢੱਕਣ ਇੱਧਰ ਗਿਰ ਗਿਆ। ਚਲੋ ਠੀਕ ਹੈ ਜੀ, ਅੱਗ ਕਰ ਦਾਂਗੇ ਘੱਟ, ਇਹ ਥੋੜੀ ਥੋੜੀ ਆਂਚ ਤੇ ਹੋਈ ਜਾਊਗੀ ਜੀ ਅੱਗ ਤੇ। ਲੱਕੜੀ ਬਾਹਰ ਕੱਢ ਦਾਂਗੇ ਜੀ, ਬਹੁਤ ਵਧੀਆ ਬਣ ਜਾਣੀ। ਜਿਵੇਂ ਆਪਾਂ ਸਿਮ ਸਿਮ ਤੇ ਕੋਈ ਚੀਜ਼ ਕਰਦੇ ਹਾਂ ਜੀ, ਬਹੁਤ ਵਧੀਆ ਬਣਦੀ ਹੈ। ਤੇਜ਼ ਜਿਵੇਂ ਆਪਾਂ ਕਰ ਦਿੰਦੇ ਆ ਜੀ ਆਪਾਂ ਤੇਜ਼ ਅੱਗ ਤਾਂ ਜਲ ਜਾਂਦੀ ਹੈ। ਜਿਹੜੀ ਸਲੋ ਸਲੋ ਹੁੰਦੀ ਹੈ ਜੀ, ਜਿਵੇਂ ਆਪਾਂ ਥੋੜ੍ਹੀ ਥੋੜ੍ਹੀ ਆਂਚ ਤੇ ਹੁੰਦੀ ਹੈ, ਉਹ ਬਹੁਤ ਵਧੀਆ ਸਬਜ਼ੀ ਤੇ ਦਾਲ ਬਣਦੀ ਹੈ। ਚਲੋ ਠੀਕ ਹੈ ਜੀ, ਪਰਮਾਤਮਾ ਸਭ ਦਾ ਭਲਾ ਕਰੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਅਗਲੀ ਵੀਡੀਓ 'ਚ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।